ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਜਗਤ ਕਰਮ ਕਾਂਡ ਵਿੱਚ ਹੀ ਰੱਖਣ ਵਾਲੀ ਸ਼ਾਸਤਰਾਂ ਵੇਦਾਂ ਦੀ ਬਾਣੀ ਪਰਚਦਾ ਰਹਿੰਦਾ ਹੈ। ਇਸ ਬਾਣੀ ਵਿੱਚ ਪਰਚਿਆ ਰਹਿੰਦਾ ਹੈ ਤੇ ਮਾਇਆ ਦੇ ਤਿੰਨਾਂ ਗੁਣਾਂ ਦੀ ਹੀ ਵਿਚਾਰ ਕਰਦਾ ਰਹਿੰਦਾ ਹੈ ਤੇ ਪਰਮਾਤਮਾ ਦਾ ਨਾਮ ਸਿਮਰਦਾ ਹੀ ਨਹੀਂ ਹੈ। ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਬਾਰੋ ਵਾਰ। ਪਰ ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਜੀ ਦੇ ਨਾਮ ਤੋਂ ਬਿਨਾਂ ਜਗਤ ਹੈ ਜਿਹੜਾ ਫਿਰ ਜਮਦੂਤਾਂ ਦੀ ਸਜ਼ਾ ਸਹਾਰਦਾ ਰਹਿੰਦਾ ਹੈ। ਪਰਮਾਤਮਾ ਜੀ ਦੇ ਨਾਮ ਤੋਂ ਬਿਨਾਂ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦੁਆਰ। ਸਤਿਗੁਰੂ ਜੀ ਕਹਿੰਦੇ ਵੀ ਜਿਹੜਾ ਮਨੁੱਖ ਗੁਰੂ ਨੂੰ ਮਿਲ ਪੈਂਦਾ ਹੈ ਉਹਨੂੰ ਮਾਇਆ ਦੇ ਮੋਹ ਤੋਂ ਖਲਾਸੀ ਮਿਲ ਜਾਂਦੀ ਹੈ ਤੇ ਉਹ ਮਨੁੱਖ ਮਾਇਆ ਦੇ ਮੋਹ ਤੋਂ ਖਲਾਸੀ ਦਾ ਰਸਤਾ ਜਿਹੜਾ ਉਹਨੂੰ ਲੱਭ ਲੈਂਦਾ ਹੈ। ਮਨ ਰੇ ਸਤਿਗੁਰ ਸੇਵ ਸਮਾਏ। ਇਸ ਕਰਕੇ ਇਹ ਮੇਰੇ ਮਨਾ, ਤੂੰ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਜੀ ਦੇ ਨਾਮ ਵਿੱਚ ਲੀਨ ਹੋਇਆ ਰਿਹਾ ਕਰ। ਮਨ ਰੇ ਸਤਿਗੁਰ ਸੇਵ ਸਮਾਏ, ਵੱਡੇ ਭਾਗ ਗੁਰ ਪੂਰਾ ਪਾਇਆ, ਹਰ ਹਰ ਨਾਮ ਧਿਆਏ। ਜਿਸ ਮਨੁੱਖ ਨੇ ਵੱਡੀ ਕਿਸਮਤ ਨਾਲ, ਵੱਡੇ ਭਾਗਾਂ ਨਾਲ ਪੂਰੇ ਗੁਰੂ ਜੀ ਨੂੰ ਲੱਭ ਲਿਆ ਹੈ ਤੇ ਉਹ ਫਿਰ ਸਦਾ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਂਦਾ ਰਹਿੰਦਾ ਹੈ। ਹਰ ਆਪਣੈ ਭਾਣੈ ਸ੍ਰਿਸ਼ਟ ਉਪਾਈ, ਹਰ ਆਪੇ ਦੇ ਆਧਾਰ। ਪਰਮਾਤਮਾ ਨੇ ਆਪਣੀ ਰਜ਼ਾ ਵਿੱਚ, ਆਪਣੇ ਹੁਕਮ ਦੇ ਵਿੱਚ ਇਹ ਜਗਤ ਹੈ ਜੋ ਇਹਨੂੰ ਪੈਦਾ ਕੀਤਾ ਹੈ ਤੇ ਪਰਮਾਤਮਾ ਆਪ ਹੀ ਜੀਵਾਂ ਨੂੰ ਆਸਰਾ ਦਿੰਦਾ ਹੈ। ਇਸ ਕਰਕੇ ਫਿਰ ਸਾਨੂੰ ਸਤਿਗੁਰੂ ਜੀ ਤੇ ਭਰੋਸਾ ਕਰਨਾ ਚਾਹੀਦਾ ਹੈ ਤੇ ਸਾਨੂੰ ਸਤਿਗੁਰੂ ਜੀ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਆਪ ਹੀ ਜੀਵਾਂ ਨੂੰ ਆਸਰਾ ਦੇਣ ਵਾਲਾ ਹੈ। ਹਰ ਆਪਣਾ ਭਾਣੈ ਮਨ ਨਿਰਮਲ ਕੀਆ, ਹਰ ਸਿਉ ਲਾਗਾ ਪਿਆਰ। ਜਿਸ ਮਨੁੱਖ ਦਾ ਮਨ ਪ੍ਰਮਾਤਮਾ ਨੇ ਆਪਣੀ ਰਜ਼ਾ ਵਿੱਚ ਗੁਰੂ ਦੇ ਰਾਹੀਂ ਪਵਿੱਤਰ ਕਰ ਦਿੱਤਾ ਹੈ ਤੇ ਉਸ ਮਨੁੱਖ ਦਾ ਪ੍ਰੇਮ ਪ੍ਰਭੂ ਚਰਨਾਂ ਦੇ ਨਾਲ ਬਣ ਜਾਂਦਾ ਹੈ। ਹਰ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸੁਵਾਰਨ ਹਾਰ। ਸਾਰੇ ਮਨੁੱਖਾ ਜੀਵਨ ਨੂੰ ਚੰਗਾ ਬਣਾ ਸਕਣ ਵਾਲਾ ਗੁਰੂ ਉਸ ਮਨੁੱਖ ਨੂੰ ਪਰਮਾਤਮਾ ਦੀ ਰਜ਼ਾ ਅਨੁਸਾਰ ਮਿਲ ਪੈਂਦਾ ਹੈ, ਕਿਉਂਕਿ ਸਾਰੇ ਮਨੁੱਖਾਂ ਦਾ ਚੰਗਾ ਜੀਵਨ ਗੁਰੂ ਬਣਾ ਸਕਦਾ ਹੈ ਤੇ ਗੁਰੂ ਜੀ ਦੇ ਉਪਦੇਸ਼ ਨਾਲ ਬਣ ਸਕਦਾ ਹੈ ਤੇ ਗੁਰੂ ਜੀ ਦੇ ਗਿਆਨ ਨਾਲ ਬਣ ਸਕਦਾ ਹੈ। ਹਰ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸੁਵਾਰਨ ਹਾਰ। ਵਾਹੋ ਵਾਹੋ ਬਾਣੀ ਸਤ ਹੈ, ਗੁਰਮੁਖ ਬੂਝੈ ਕੋਏ। ਸਤਿਗੁਰੂ ਜੀ ਦੀ ਸ਼ਰਨ ਪੈ ਕੇ ਹੀ ਕੋਈ ਬਿਰਲਾ ਮਨੁੱਖ ਇਹ ਸਮਝਦਾ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਹੀ ਸਦਾ ਕਾਇਮ ਰਹਿਣ ਵਾਲੀ ਹੈ। ਵਾਹੋ ਵਾਹੋ ਬਾਣੀ ਸਤ ਹੈ, ਗੁਰਮੁਖ ਬੂਝੈ ਕੋਏ। ਵਾਹੋ ਵਾਹੋ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਬਰ ਨਾ ਕੋਏ। ਪਰਮਾਤਮਾ ਇੱਕ ਅਚਰਜ ਹੈ, ਅਚਰਜ ਹੈ, ਵਾਹੋ ਵਾਹੋ ਅਚਰਜ ਹੈ। ਇਹ ਆ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੀ ਰਹਿਣਾ ਚਾਹੀਦਾ ਹੈ, ਉਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਭਾਵ ਕੀ ਹੈ ਵੀ ਕਿਰਤੀ ਬੰਦੇ ਵਾਸਤੇ ਹਰ ਥਾਂ ਜਿੱਥੇ ਵੀ ਉਹ ਵਿਚਰਦਾ ਉਹਨੂੰ ਭੋਰੇ ਹੀ ਬਣਾ ਸਕਦਾ ਹੈ। ਕਿਸੇ ਸਾਧਨ ਤੇ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਜਾਂਦਾ ਹੈ, ਤੇ ਭਾਵੇਂ ਉਹ ਕਿਤੇ ਬੈਠਾ ਹੈ ਤੇ ਵਾਹਿਗੁਰੂ ਦਾ ਜਾਪ ਕਰ ਰਿਹਾ, ਉਹਦੇ ਲਈ ਉਹੀ ਭੋਰਾ ਹੈ। ਤੇ ਉਹ ਕੰਮਕਾਰ ਕਰਦਾ ਹੋਇਆ, ਕਿਰਤ ਕਰਦਾ ਹੋਇਆ, ਭਾਵੇਂ ਕਿਸੇ ਗੱਡੀ ਵਿੱਚ ਬੈਠਾ ਹੈ, ਸਾਧਨ ਵਿੱਚ ਬੈਠਾ ਹੈ, ਕਿਤੇ ਖੇਤ ਜਾ ਰਿਹਾ ਹੈ, ਜਿੱਥੇ ਵੀ ਮਰਜ਼ੀ ਹੈ, ਉਹਦੇ ਵਾਸਤੇ ਉਹੀ ਉਹਨੂੰ ਤਾਰਨ ਵਾਲਾ ਇੱਕ ਭੋਰਾ ਹੈ ਤੇ ਉਹੀ ਭੋਰੇ ਦਾ ਰੂਪ ਬਣ ਜਾਂਦਾ ਹੈ ਜਿੱਥੇ ਉਹ ਪਰਮਾਤਮਾ ਜੀ ਦਾ ਨਾਮ ਜਪਦਾ ਹੈ। ਇਸ ਕਰਕੇ ਸਦਾ, ਕਿਉਂਕਿ ਸਿਮਰਨ ਬੰਦਗੀ ਦੀ ਕਮੀ ਕਾਰਨ ਹੀ ਸਾਨੂੰ ਸਾਰੇ ਦੁੱਖਾਂ ਕਲੇਸ਼ਾਂ ਦਾ ਜੋ ਭੈ ਆ ਉਹ ਖਾਂਦਾ ਹੈ, ਸਾਨੂੰ ਚਿੰਤਾ ਖਾਂਦੀ ਹੈ, ਕਿਉਂਕਿ ਜਦੋਂ ਸਿਮਰਨ ਆ ਜਾਂਦਾ ਹੈ, ਬੰਦਗੀ ਆ ਜਾਂਦੀ ਹੈ, ਫਿਰ ਦੁੱਖ ਝੋਰੇ ਉਹਨੂੰ ਕਦੇ ਪੋ ਨਹੀਂ ਸਕਦੇ ਹਨ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਏ। ਵਾਹਿਗੁਰੂ ਆਪ ਹੀ ਜਿਸ ਮਨੁੱਖ ਉੱਤੇ ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ, ਉਹਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਹੈ ਤੇ ਉਹਦੀ ਮਿਹਰ ਨਾਲ ਹੀ ਉਹਦਾ ਮਿਲਾਪ ਹੁੰਦਾ ਹੈ। ਸਾਚਾ ਸਾਹਿਬ ਮਾਰੋ, ਸਤਿਗੁਰ ਦੀਆ ਦਿਖਾਏ। ਸਦਾ ਕਾਇਮ ਰਹਿਣ ਵਾਲਾ ਪ੍ਰਭੂ ਹੀ ਸਾਰੇ ਜਗਤ ਦਾ ਪ੍ਰਧਾਨ ਹੈ, ਭਾਵ ਮਾਲਕ ਹੈ। ਤੇ ਜਿਸ ਮਨੁੱਖ ਨੂੰ ਗੁਰੂ ਜੀ ਨੇ ਦਰਸ਼ਨ ਕਰਾ ਦਿੱਤਾ, ਅੰਮ੍ਰਿਤ ਵਰਸੈ ਮਨ ਸੰਤੋਖੀਐ, ਸੱਚ ਰਹੈ ਲਿਵ ਲਾਏ। ਸਤਿਗੁਰੂ ਜੀ ਕਹਿੰਦੇ ਉਹਦੇ ਅੰਦਰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਹੋਣ ਲੱਗ ਪੈਂਦੀ ਹੈ ਤੇ ਉਹਦਾ ਮਨ ਸੰਤੋਖੀ ਹੋ ਜਾਂਦਾ ਹੈ। ਉਹ ਮਨੁੱਖ ਸਦਾ ਥਿਰ ਹਰੀ ਨਾਮ ਵਿੱਚ ਸੁਰਤ ਜੋੜੀ ਰੱਖਦਾ ਹੈ। ਤੇ ਜਦੋਂ ਮਨ ਸੰਤੋਖੀ ਹੋ ਗਿਆ, ਸਬਰ ਵਾਲਾ ਹੋ ਗਿਆ, ਫੇਰ ਹੀ ਟਿਕਾ ਆਉਣਾ। ਬਿਨਾਂ ਸੰਤੋਖ ਤੋਂ, ਬਿਨਾਂ ਸਬਰ ਤੋਂ ਟਿਕਾ ਹੀ ਨਹੀਂ ਆ ਸਕਦਾ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਭਾਵੇਂ ਜਿੰਨਾ ਮਰਜ਼ੀ ਧਨ ਪਦਾਰਥ ਆ ਜੇ, ਬਿਨਾਂ ਸੰਤੋਖ ਤੋਂ, ਸਬਰ ਤੋਂ ਸ਼ਾਂਤੀ ਆ ਹੀ ਨਹੀਂ ਸਕਦੀ, ਕਿਉਂਕਿ ਇਹਦਾ ਅੰਤ ਨਹੀਂ ਹੈ। ਤ੍ਰਿਸ਼ਨਾ ਦਾ ਐਂਡ ਹੈ ਹੀ ਨਹੀਂ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ। ਮਹਾਰਾਜ ਕਹਿੰਦੇ ਬਿਰਲੇ ਬਿਰਲੇ ਹੈ ਜਿਨ੍ਹਾਂ ਦੀ ਤ੍ਰਿਸ਼ਨਾ ਬੁਝਦੀ ਹੈ। ਤ੍ਰਿਸ਼ਨਾ ਬੁਝਾ ਕੇ ਹੀ ਸ਼ਾਂਤੀ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਅੰਦਰ ਹੋਣ ਲੱਗ ਪਈ ਤੇ ਫਿਰ ਮਨ ਧੋਤਾ ਜਾਣਾ, ਫਿਰ ਤਨ ਤੇ ਆਪੇ ਰੌਸ਼ਨੀ ਆ ਜਾਣੀ ਆ। ਆਖੋ ਸਤਨਾਮ। ਪਰ ਤਨ ਧੋਤੇ ਮਨ ਅੱਛਾ ਨਾ ਹੋਏ, ਪਰ ਕੱਲੇ ਤਨ ਨੂੰ ਧੋ ਕੇ ਮਨ ਅੱਛਾ ਹੋਣ ਵਾਲਾ ਨਹੀਂ ਹੈ। ਜੇ ਤੂੰ ਕਵੇਂ ਮੈਂ ਕਿਸੇ ਪਵਿੱਤਰ ਜਲ ਵਿੱਚ ਇਸ਼ਨਾਨ ਕਰ ਲਿਆ ਤੇ ਮੈਂ ਪਵਿੱਤਰ ਹੋ ਗਿਆ, ਨਹੀਂ, ਉਹਦੇ ਨਾਲ ਧੂੜ ਲਹਿ ਸਕਦੀ ਹੈ, ਮਿੱਟੀ ਲਹਿ ਸਕਦੀ ਹੈ, ਪਰ ਤਨ ਧੋਤੇ ਮਨ ਅੱਛਾ ਨਾ ਹੋਏ। ਬਾਣੀ ਕਹਿੰਦੀ ਹੈ ਮਨ ਤੇ ਬਾਣੀ ਨਾਲ ਅੱਛਾ ਹੋਣਾ ਹੈ। ਤਨ ਪਾਣੀ ਨਾਲ ਧੋਤਾ ਜਾਂਦਾ ਤੇ ਮਨ ਬਾਣੀ ਨਾਲ ਧੋਤਾ ਜਾਂਦਾ ਹੈ। ਹਰ ਕੈ ਨਾਏ ਸਦਾ ਹਰਿਆਵਲੀ, ਫਿਰ ਸੁੱਕੈ ਨਾ ਕੁਮਲਾਏ। ਜਿਵੇਂ ਬੂਟੇ ਨੂੰ ਪਾਣੀ ਲੱਗਦਾ ਰਹਿੰਦਾ ਤੇ ਉਹ ਕਦੇ ਕਮਲਾਂਦਾ ਨਹੀਂ, ਕਦੇ ਸੁੱਕਦਾ ਨਹੀਂ ਹੈ। ਜਿਵੇਂ ਪਾਣੀ ਨਾਲ ਖੇਤੀ ਹਰੀ ਹੋ ਜਾਂਦੀ ਹੈ, ਨਾ ਸੁੱਕਦੀ ਹੈ ਤੇ ਨਾ ਕਮਲਾਉਂਦੀ ਹੈ, ਤਿਵੇਂ ਜਿਸ ਮਨੁੱਖ ਨੂੰ ਪਰਮਾਤਮਾ ਜੀ ਨੇ ਪਰਮਾਤਮਾ ਦਾ ਦਰਸ਼ਨ ਕਰਾ ਦਿੱਤਾ, ਉਹਦੀ ਜਿੰਦ ਪਰਮਾਤਮਾ ਦੇ ਜਲ ਦੀ ਬਰਕਤ ਨਾਲ ਸਦਾ ਹਰੀ ਭਰੀ ਰਹਿੰਦੀ ਹੈ ਤੇ ਪਰਮਾਤਮਾ ਦੇ ਨਾਮ ਜਲ ਦੀ ਬਰਕਤ ਨਾਲ ਫਿਰ ਆਤਮਿਕ ਜੀਵਨ ਵਾਲੀ ਨਾ ਕਦੇ ਸੁੱਕਦੀ ਹੈ ਤੇ ਨਾ ਕਦੇ ਆਤਮਿਕ ਮੌਤ ਸਹੇੜਦੀ ਹੈ ਤੇ ਨਾ ਹੀ ਕਦੇ ਕਮਲਾਉਂਦੀ ਹੈ, ਨਾ ਕਦੇ ਡੋਲਦੀ ਹੈ। ਭਾਵ ਕੀ ਹੈ, ਸਦਾ ਹਰੀ ਭਰੀ ਰਹਿੰਦੀ ਹੈ। ਹਰ ਕੈ ਨਾਏ ਸਦਾ ਹਰਿਆਵਲੀ, ਫਿਰ ਸੁੱਕੈ ਨਾ ਕੁਮਲਾਏ। ਫਿਰ ਉਹ ਕਮਲਾਂਦਾ ਨਹੀਂ ਹੈ। ਜਿਵੇਂ ਦੁੱਖਾਂ ਨਾਲ ਮਨੁੱਖ ਕਮਲਾਇਆ ਰਹਿੰਦਾ ਹੈ ਤੇ ਬਿਮਾਰੀਆਂ ਨਾਲ ਮਨੁੱਖ ਕਮਲਾਇਆ ਰਹਿੰਦਾ ਹੈ, ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਜਦੋਂ ਭਾਈ ਅੰਦਰ ਨਾਮ ਦੀ ਵਰਖਾ ਹੁੰਦੀ ਹੈ ਫਿਰ ਮੁਖ ਮਨੁੱਖ ਕਮਲਾਉਂਦਾ ਨਹੀਂ ਹੈ।
ਬਿਨ ਸਤਿਗੁਰ ਕਿਨੈ ਨਾ ਪਾਇਓ, ਮਨ ਵੇਖੋ ਕੋ ਫਤਿਆਏ। ਬੇਸ਼ੱਕ ਕੋਈ ਧਿਰ ਮਨ ਵਿੱਚ ਨਿਰਣਾ ਕਰਕੇ ਵੇਖ ਲਵੇ ਕਿ ਗੁਰੂ ਜੀ ਦੀ ਸ਼ਰਨ ਤੋਂ ਬਿਨਾਂ ਕਿਸੇ ਨੇ ਵੀ ਪਰਮਾਤਮਾ ਦਾ ਨਾਮ ਧਨ ਹੈ ਜਿਹੜਾ ਉਹ ਹਾਸਲ ਨਹੀਂ ਕੀਤਾ ਹੈ। ਹਰ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿਜ ਸੁਭਾਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਾਈ ਪ੍ਰੇਮ ਵਿੱਚ ਜਦੋਂ ਗੁਰੂ ਮਿਲਦਾ ਹੈ ਤਾਂ ਪਰਮਾਤਮਾ ਦੀ ਮਿਹਰ ਨਾਲ ਆਤਮਿਕ ਅਡੋਲਤਾ ਵਿੱਚ ਮਿਲਦਾ ਹੈ ਤੇ ਪ੍ਰੇਮ ਵਿੱਚ ਮਿਲ ਜਾਂਦਾ ਹੈ। ਮਨ ਮੁਖ ਭਰਮ ਭੁਲਾਇਆ, ਬਿਨ ਭਾਗਾਂ ਹਰ ਧਨ ਨਾ ਪਾਏ। ਇੱਕ ਗੱਲ ਜ਼ਰੂਰ ਹੈ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਭਟਕਣਾ ਨੇ ਕੁਰਾਹੇ ਪਾ ਰੱਖਿਆ ਹੈ ਤੇ ਕਿਸਮਤ ਤੋਂ ਬਿਨਾਂ ਪ੍ਰਮਾਤਮਾ ਦਾ ਨਾਮ ਤਾਂ ਲੱਭਦਾ ਨਹੀਂ ਹੈ। ਪਰ ਜੇ ਮਨ ਦੇ ਪਿੱਛੇ ਤੁਰਦੇ ਰਹੇ, ਮਨ ਨੇ ਕਦੇ ਵੀ ਟਿਕਾ ਨਹੀਂ ਬਖਸ਼ਣਾ, ਕਿਉਂਕਿ ਮਨ ਹੈ ਜਿਹੜਾ ਉਹ ਬਹੁਤ ਕੁਝ ਸੋਚਦਾ ਰਹਿੰਦਾ ਹੈ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਮਨ ਵਸ ਆ ਸਕਦਾ ਹੈ ਤਾਂ ਗੁਰੂ ਦੀ ਕਿਰਪਾ ਨਾਲ ਆ ਸਕਦਾ ਹੈ, ਗੁਰੂ ਜੀ ਦੇ ਉਪਦੇਸ਼ ਨਾਲ ਆ ਸਕਦਾ ਹੈ। ਕਿਉਂਕਿ ਮਨ ਨੂੰ ਜਿਹੋ ਜਿਹਾ ਉਪਦੇਸ਼ ਮਿਲਦਾ ਏ ਉਹੋ ਜਿਹਾ ਬਣ ਜਾਂਦਾ ਹੈ, ਉਹੋ ਜਿਹੇ ਦੇ ਖਿਆਲ ਬਣ ਜਾਂਦੇ ਹੈ। ਮਾੜੀ ਸੁਸਾਇਟੀ ਹੈ ਮਾੜੇ ਖਿਆਲ, ਤੇ ਚੰਗੀ ਸੁਸਾਇਟੀ ਹੈ ਚੰਗਾ ਖਿਆਲ। ਇਸ ਕਰਕੇ ਤੂੰ ਕਿਹੋ ਜਿਹਾ ਸੁਣਦਾ ਹੈ, ਕਿਹੋ ਜਿਹਾ ਵੇਖਦਾ ਹੈ, ਉਹੋ ਜਿਹਾ ਤੇਰੇ ਮਨ ਤੇ ਪ੍ਰਭਾਵ ਪੈਣਾ ਹੈ। ਪਰ ਮਹਾਰਾਜ ਕਹਿੰਦੇ ਆ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਹਮੇਸ਼ਾ ਭਟਕਣਾ ਵਿੱਚ ਪਏ ਹੋਏ ਆ ਤੇ ਗੁਰੂ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਨੂੰ ਸ਼ਾਂਤੀ ਆ ਜਾਂਦੀ ਹੈ, ਟਿਕਾ ਆ ਜਾਂਦਾ ਹੈ। ਤ੍ਰੈ ਗੁਣ ਸਭਾ ਧਾਤ ਹੈ, ਪੜ ਪੜ ਕਰੈ ਵਿਚਾਰ। ਪੰਡਤ ਲੋਕ ਵੇਦ ਆਦਿਕ ਧਾਰਮਿਕ ਪੁਸਤਕਾਂ ਨੂੰ ਪੜ ਪੜ ਕੇ ਤਿੰਨਾਂ ਗੁਣਾਂ ਵਿੱਚ ਰੱਖਣ ਵਾਲੇ ਕਰਮ ਕਾਂਡ ਦਾ ਹੀ ਵਿਚਾਰ ਕਰਦੇ ਰਹਿੰਦੇ ਹਨ ਤੇ ਇਹ ਤਿੰਨਾਂ ਗੁਣਾਂ ਦੀ ਵਿਚਾਰ ਨਿਰੀ ਮਾਇਆ ਹੀ ਹੈ। ਮੁਕਤ ਕਦੇ ਨਾ ਹੋਵਈ, ਨਹਿ ਪਾਇਨ ਮੋਖ ਦੁਆਰ। ਇਸ ਉਦਮ ਨਾਲ ਕਦੇ ਵੀ ਮਾਇਆ ਦੇ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਉਹ ਲੋਕ ਮਾਇਆ ਤੋਂ ਖਲਾਸੀ ਪਾਉਣ ਦਾ ਰਸਤਾ ਕਦੇ ਵੀ ਲੱਭ ਨਹੀਂ ਸਕਦੇ ਹਨ। ਬਿਨ ਸਤਿਗੁਰ ਬੰਧਨ ਨਾ ਟੁੱਟਈ, ਨਾਮ ਨਾ ਲੱਗੈ ਪਿਆਰ। ਪਰ ਜਿਹੜੇ ਬੰਧਨਾਂ ਵਿੱਚ ਪੈ ਕੇ ਅਸੀਂ ਦੁਖੀ ਹੋ ਰਹੇ ਹਾਂ, ਸਾਡਾ ਮਨ ਦੁਖੀ ਹੋ ਰਿਹਾ ਹੈ, ਮਹਾਰਾਜ ਕਹਿੰਦੇ ਆ ਬਿਨ ਸਤਿਗੁਰ ਬੰਧਨ ਨਾ ਟੁੱਟਈ। ਭਾਈ ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਫਾਈਆਂ ਨਹੀਂ ਟੁੱਟਦੀਆਂ, ਇਹ ਬੰਧਨ ਨਹੀਂ ਟੁੱਟਦੇ। ਪ੍ਰਮਾਤਮਾ ਦੇ ਨਾਮ ਵਿੱਚ ਪ੍ਰੇਮ ਨਹੀਂ ਬਣਦਾ ਹੈ ਇਹਨਾਂ ਬੰਧਨਾਂ ਦੇ ਕਾਰਨ। ਤੇ ਪੜ ਪੜ ਕੇ ਤੇ ਦੁਨੀਆ ਥੱਕ ਗਈ। ਪੜ ਪੜ ਪੰਡਤ ਮੋਨੀ ਥੱਕੇ।
ਵੇਦਾਂ ਕਾ ਅਭਿਆਸ। ਪੰਡਤ ਲੋਕ, ਮੁਨੀ ਲੋਕ ਸ਼ਾਸਤਰਾਂ ਨੂੰ ਪੜ੍ਹ ਪੜ੍ਹ ਕੇ ਥੱਕ ਜਾਂਦੇ ਹਨ। ਕਰਮ ਕਾਂਡ ਦੇ ਗੇੜ ਵਿੱਚ ਪਾਈ ਰੱਖਣ ਵਾਲੇ ਵੇਦ ਆਦਿਕ ਧਰਮ ਪੁਸਤਕਾਂ ਦਾ ਹੀ ਅਭਿਆਸ ਕਰਦੇ ਰਹਿੰਦੇ ਹਨ, ਪਰ ਅਸਲੀ ਸਿਧਾਂਤ ਨਾਮ ਨਾਲ ਜੁੜਿਆ ਹੀ ਨਹੀਂ ਗਿਆ ਹੈ। ਹਰ ਨਾਮ ਚਿੱਤ ਨਾ ਆਵਈ, ਨੈ ਨਿਜ ਘਰ ਹੋਵੈ ਵਾਸ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਚਿੱਤ ਵਿੱਚ ਨਹੀਂ ਵਸਦਾ, ਪ੍ਰਭੂ ਚਰਨਾਂ ਵਿੱਚ ਨਿਵਾਸ ਨਹੀਂ ਹੁੰਦਾ ਹੈ। ਜਮਕਾਲ ਸਿਰਹੋਂ ਨਾ ਉਤਰੈ, ਅੰਤਰ ਕਪਟ ਵਿਨਾਸ਼। ਸਿਰ ਤੋਂ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ, ਮਨ ਵਿੱਚ ਮਾਇਆ ਦੀ ਖਾਤਰ ਠੱਗੀ, ਚਤੁਰਾਈ, ਇਹੀ ਚੀਜ਼ਾਂ ਅੰਦਰ ਟਿਕੀਆਂ ਰਹਿੰਦੀਆਂ ਹਨ। ਇਸ ਕਰਕੇ ਆਤਮਿਕ ਮੌਤ ਬਣੀ ਰਹਿੰਦੀ ਹੈ। ਹਰ ਨਾਵੈ ਨੋ ਸਭ ਕੋ ਪ੍ਰਤਾਪ ਦਾ, ਬਿਨ ਭਾਗਾਂ ਪਾਇਆ ਨਾ ਜਾਏ। ਉਂਝ ਤਾਂ ਹਰੇਕ ਪ੍ਰਾਣੀ ਪਰਮਾਤਮਾ ਦਾ ਨਾਮ ਪ੍ਰਾਪਤ ਕਰਨ ਲਈ ਤਾਂਘਦਾ ਹੈ, ਇੱਛਾ ਤਾਂ ਹੁੰਦੀ ਹੈ ਕਿ ਮੈਂ ਵੀ ਪਰਮਾਤਮਾ ਜੀ ਦੇ ਨਾਮ ਨੂੰ ਪ੍ਰਾਪਤ ਕਰਾਂ, ਗੁਰੂ ਜੀ ਦੇ ਉਪਦੇਸ਼ ਨੂੰ ਪ੍ਰਾਪਤ ਕਰਾਂ, ਪਰ ਚੰਗੇ ਭਾਗਾਂ ਤੋਂ ਬਿਨਾਂ, ਚੰਗੀ ਕਿਸਮਤ ਤੋਂ ਬਿਨਾਂ ਪਰਮਾਤਮਾ ਜੀ ਦਾ ਨਾਮ ਮਿਲਦਾ ਨਹੀਂ ਹੈ। ਇਸ ਕਰਕੇ ਹਮੇਸ਼ਾ ਅਰਦਾਸ ਕਰਿਆ ਕਰਕੇ, ਹੇ ਸਤਿਗੁਰੂ ਜੀ ਕਿਰਪਾ ਕਰੋ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਣਾਏ ਜੀਓ, ਹਉ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਮੈਨੂੰ ਮਸਾਂ ਮਨੁੱਖਾ ਜਨਮ ਦੀ ਵਾਰੀ ਮਿਲੀ ਹੈ ਤੇ ਮੇਰੇ ਨਾਮ ਦੀ ਦਾਤ ਝੋਲੀ ਵਿੱਚ ਪਾਉਣਾ ਕਰੋ। ਨਾਨਕ ਨਾਮੇ ਹੀ ਪਤ ਊਪਜੈ, ਹਰ ਸਿਉ ਰਹਾ ਸਮਾਏ। ਤੇ ਪਰਮਾਤਮਾ ਦੇ ਨਾਮ ਦੇ ਰਾਹੀਂ ਹੀ ਲੋਕ ਪਰਲੋਕ ਵਿੱਚ ਪਤ ਮਿਲਦੀ ਹੈ, ਇੱਜ਼ਤ ਮਿਲਦੀ ਹੈ। ਜਿਹੜਾ ਮਨੁੱਖ ਚਾਹੁੰਦਾ ਹੈ, ਮਾਣ ਚਾਹੁੰਦਾ ਹੈ, ਮਾਣ ਵਡਿਆਈ ਵੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਤਿਕਾਰ ਮਿਲਦਾ ਹੈ। ਜੋ ਮਨੁੱਖ ਚੰਗਾ ਹੈ, ਜੋ ਮਨੁੱਖ ਚੰਗੇ ਕਰਮ ਕਮਾਉਂਦਾ ਹੈ ਤੇ ਉਹਨੂੰ ਫਿਰ ਵਡਿਆਈ ਮਿਲਦੀ ਹੈ, ਸੋਭਾ ਮਿਲਦੀ ਹੈ। ਇਸ ਤਰ੍ਹਾਂ ਭਾਈ ਜੇ ਲੋਕ ਵਿੱਚ ਸੋਭਾ ਤਾਂ ਪਰਲੋਕ ਵਿੱਚ ਵੀ ਹੈ, ਜੇ ਪੇਕੇ ਘਰ ਸੋਭਾ ਤਾਂ ਸਹੁਰੇ ਘਰ ਵੀ ਸੋਭਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇਹ ਸਾਡਾ ਪੇਕੇ ਘਰ ਹੈ ਤੇ ਅੱਗੇ ਸਹੁਰੜੇ ਜਾਣਾ, ਫਿਰ ਅਸੀਂ ਸਹੁਰੇ ਘਰ ਵੀ ਜਾਣਾ ਭਾਵੇਂ ਸੰਸਾਰ ਤੋਂ। ਇਸੇ ਤਰ੍ਹਾਂ ਜੀਵ ਇਸਤਰੀ ਹੈ ਭਾਈ। ਇਸ ਤਰ੍ਹਾਂ ਮਨੁੱਖ ਜਦੋਂ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜੇ ਕੋਈ ਚੰਗੇ ਮਾਰਗ ਤੇ ਚੱਲਦਾ ਤਾਂ ਲੋਕ ਵਡਿਆਈ ਵੀ ਉਹਦੀ ਉਸਤਤ ਕਰਦੇ ਆ, ਲੋਕ ਵੀ ਉਹਦੀ ਉਸਤਤ ਕਰਦੇ ਆ, ਵਡਿਆਈ ਕਰਦੇ ਆ। ਨਾਨਕ ਨਾਮੇ ਹੀ ਪਤ ਉਪਜੈ, ਇਹ ਨਾਮ ਨਾਲ ਹੀ ਪਤ ਮਿਲਦੀ ਆ। ਹਰ ਸਿਉ ਰਹਾ ਸਮਾਏ, ਤੇ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੇ ਨਾਮ ਨਾਲ ਸਦਾ ਮਨ ਹੈ ਫਿਰ ਜਿਹੜਾ ਉਹ ਜੁੜਿਆ ਰਹਿੰਦਾ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਅਮਰਦਾਸ ਤੀਸਰੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਗਿਆਨ ਬਖਸ਼ਿਸ਼ ਕਰਦੇ ਹਨ ਜੀ, ਉਪਦੇਸ਼ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।